ਸ਼੍ਰੀ ਰਾਮਨੌਮੀ ਦੇ ਮੌਕੇ ਤੇ ਤੀਹ ਮਾਰਚ ਤੋਂ ਦਸ ਅਪ੍ਰੈਲ ਤੱਕ ਸ਼੍ਰੀ ਅਯੋਧਿਆ ਧਾਮ ਵਿਖੇ ਲੰਗਰ ਸੇਵਾ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਇਸ ਸੰਬੰਧ ਵਿੱਚ ਦੁਰਗਿਆਣਾ ਮੰਦਿਰ ਵਿਖੇ ਇੱਕ ਮੀਟਿੰਗ ਕੀਤੀ ਗਈ। ਮੀਟਿੰਗ ਵਿੱਚ ਦੁਰਗਿਆਣਾ ਕਮੇਟੀ ਦੇ ਜਨਰਲ ਸਕੱਤਰ ਅਰੁਣ ਖੰਨਾ ਨੇ ਅਯੋਧਿਆ ਵਿੱਚ ਲੰਗਰ ਦੇ ਆਯੋਜਨ ਬਾਰੇ ਜਾਣਕਾਰੀ ਦਿੱਤੀ। ਇਸ ਮੌਕੇ ਸੁਧੀਰ ਸ਼੍ਰੀਧਰ, ਗੁਲਸ਼ਨ ਕੋਹਲੀ, ਡਾਕਟਰ ਰਵੀ ਅਰੋੜਾ ਆਦਿ ਮੌਜੂਦ ਸਨ।
ਭਗਵਾਨ ਰਾਮ, ਪ੍ਰਭੂ ਸ਼੍ਰੀ ਰਾਮ ਜੀ ਦੀ ਕਿਰਪਾ ਦੇ ਨਾਲ ਸ਼੍ਰੀ ਦੁਰਗਿਆਣਾ ਕਮੇਟੀ ਨੂੰ ਲੰਗਰ ਦੀ ਸੇਵਾ ਅਯੋਧਿਆ 'ਚ ਮਿਲੀ। ਜਦੋਂ ਰਾਮ ਲੱਲਾ ਜੀ ਦੀ ਸਥਾਪਨਾ ਹੋਈ, ਉਦੋਂ ਵੀ ਸਾਨੂੰ ਲੰਗਰ ਦੀ ਸੇਵਾ ਮਿਲੀ ਸੀ। ਜਦੋਂ ਅਸੀਂ ਢਾਈ ਮਹੀਨੇ ਉੱਥੇ ਲੰਗਰ ਦੀ ਸੇਵਾ ਕੀਤੀ, ਉਦੋਂ ਵੀ ਅਸੀਂ ਰਾਮਨੌਮੀ 'ਤੇ ਵੀ ਸਪੈਸ਼ਲ ਰੂਪ ਨਾਲ ਫਿਰ ਦੁਬਾਰਾ ਗਏ ਸਾਂ। ਇਸ ਸਾਲ ਵੀ ਠਾਕੁਰ ਜੀ ਦੀ ਕਿਰਪਾ ਨਾਲ ਪ੍ਰਭੂ ਨੇ ਕਿਰਪਾ ਕੀਤੀ ਹੈ ਕਿ ਅਸੀਂ ਲੰਗਰ ਜਿਹੜਾ ਹੈ ਪਹਿਲੇ ਨਰਾਤੇ ਤੀਹ ਮਾਰਚ ਤੋਂ ਲੈ ਕੇ ਦਸ ਅਪ੍ਰੈਲ ਤੱਕ ਅਯੋਧਿਆ ਜੀ ਦੇ ਵਿੱਚ ਜਿਹੜਾ ਹੈ ਉਹ ਲੰਗਰ ਦੀ ਸੇਵਾ ਸਾਨੂੰ ਮਿਲੀ ਹੈ। ਸਾਡੇ ਦਸ ਲੋਕ ਕੱਲ੍ਹ ਔਰ ਟਰੱਕ ਵੀ ਗਿਆ ਹੈ ਔਰ ਚਾਰ ਲੋਕ ਸਾਡੇ ਪਹਿਲੇ ਹੀ ਅੱਜ ਤੋਂ ਚਾਰ ਪੰਜ ਦਿਨ ਪਹਿਲੇ ਉੱਥੇ ਸਭ ਵਿਵਸਥਾ ਕਰਨ ਵਾਸਤੇ, ਭਾਂਡੇ ਵਗੈਰਾ, ਯੇ ਵੋ ਸਾਰਾ ਟੈਂਟਾਂ ਦਾ ਪ੍ਰਬੰਧ ਕਰਨ ਵਾਸਤੇ ਪਹੁੰਚ ਚੁੱਕੇ ਨੇ।